ਹੁਣ ਤੁਹਾਨੂੰ ਵਿਖਾ ਰਹੇ ਆ ਜੀ ਅਸੀਂ ਆਪਣੇ ਪਿੰਡ ਦਾ ਵਿਊ, ਦੇਖੋ ਉੱਪਰੋਂ। ਤੇ ਪਿੰਡ ਦੇ ਵਿੱਚ ਗੁਰਦੁਆਰਾ, ਛੱਪੜ, ਭੱਠਾ, ਠੀਕ ਹੈ ਜੀ। ਜਿੱਦਾਂ ਜਿੱਦਾਂ ਘਰਾਂ ਦੇ ਵਿੱਚ ਗੁੜ ਕੱਢਣ ਡਏ ਆ ਜੀ ਨਾਲੇ, ਤੇ ਕੱਚੇ ਘਰ, ਬੋਹੜ ਦੀ ਛਾਂ, ਦੇਖੋ ਹਰ ਚੀਜ਼ ਤੁਹਾਨੂੰ ਵੇਖਣ ਨੂੰ ਮਿਲੂਗੀ। ਖੂਹ ਆ ਪਿੰਡ ਦੇ ਵਿੱਚ, ਗੁਰਦੁਆਰੇ 'ਚ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ, ਅੰਟੀਨਾ ਲੱਗਾ ਹੋਇਆ ਜੀ ਘਰ ਦੇ ਉੱਪਰ, ਕਬੂਤਰ ਬੈਠੇ ਹੋਏ ਨਾਲੇ। ਦੇਖੋ ਬਲਦ ਵੀ ਖੜੇ ਨੇ। ਆ ਦੇਖੋ ਛੱਤ ਦੇ ਉੱਪਰ ਚਾਵਲ ਵੀ ਸੁੱਕਣੇ ਪਾਏ ਹੋਏ ਆ। ਤੇ ਥੱਲੇ ਦੇਖੋ ਜੀ ਪਤੰਗਾਂ ਦੀ ਦੁਕਾਨ ਵੀ ਜੇ, ਗੁੱਡੀਆਂ ਵੇਚਣ ਦੇ। ਗੱਡੇ ਦੇ ਉੱਤੇ ਬਾਲਣ ਲੈ ਕੇ ਜਾਂਦਾ ਪਿਆ ਭਾਈ। ਦੇਖੋ ਜੀ ਪੈਲੀਆਂ, ਦੇਖੋ ਪੈਲੀਆਂ ਦੇ ਵਿੱਚ ਹਲ ਵਾਹੁੰਦੇ ਪਏ ਨੇ ਕਿਸਾਨ। ਤੇ ਦੇਖੋ ਝੌਂਪੜੀ ਦੇ ਉੱਪਰ ਕੱਦੂ ਵੀ ਲੱਗੇ ਹੋਏ ਨੇ, ਭੱਠਾ, ਇੱਟਾਂ, ਸਾਰਾ ਕੁਝ ਥੋੜੀ ਜਿਹੀ ਥਾਂ 'ਚ ਬਣਿਆ ਹੋਇਆ। ਦੇਖੋ ਚੌਂਕਾ ਕਿੰਨਾ ਪਿਆਰਾ ਆ, ਮੂਸਲ ਬੰਨੇ ਹੋਏ ਆ।